ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਪੈਰਿਸ ਦੇ ਵਿੱਚ ਓਲੰਪਿਕ ਗੇਮਸ ਚੱਲ ਰਹੀਆਂ ਨੇ, ਤਾਂ ਉੱਥੇ ਹੀ ਸਾਰੇ ਭਾਰਤ ਦੀਆਂ ਨਜ਼ਰਾਂ Vinesh Phogat ਤੇ ਸੀ, ਕਿਉਂਕਿ ਬਹੁਤ ਸ਼ਾਨਦਾਰ ਖੇਡੇ ਸੀ ਤੇ ਉਸ ਤੋਂ ਬਾਅਦ ਸਭ ਨੂੰ ਇਹੀ ਅੰਦਾਜ਼ਾ ਸੀਗਾ ਕਿ ਉਹ ਭਾਰਤ ਵਾਸਤੇ ਗੋਲਡ ਲੈ ਕੇ ਆਉਣਗੇ, ਪਰ ਉਹਨਾਂ ਦੇ ਮੈਚ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ ਸੌ ਗ੍ਰਾਮ ਭਾਰ ਵੱਧ ਗਿਆ ਤੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਇਸ ਤੋਂ ਬਾਅਦ ਕਈ celebrity, ਕਈ ਕਲਾਕਾਰ, ਕਈ ਦੇਸ਼ ਦੇ ਹੋਰ ਲੋਕ ਅੱਗੇ ਆਏ ਤੇ Vinesh Phogat ਦੀ ਹੌਸਲਾ ਅਫਜ਼ਾਈ ਕਰਨੀ ਸ਼ੁਰੂ ਕਰ ਦਿੱਤੀ। ਤੇ ਉੱਥੇ ਹੀ ਚੱਲਦਿਆਂ Rana Ranbir ਨੇ ਵੀ ਇੱਕ ਪੋਸਟ ਪਾਈ ਹੈ, Vinesh Phogat ਨੂੰ ਇੱਕ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਜਿਸ ਅੰਦਾਜ਼ ਦੇ ਵਿੱਚ ਉਹ ਗੱਲ ਕਰਦੇ ਨੇ, ਕਿਉਂਕਿ ਖੁਦ ਰਾਈਟਰ ਵੀ ਨੇ, actor ਵੀ ਨੇ, ਡਾਇਰੈਕਟਰ ਵੀ ਨੇ, ਤਾਂ ਇੱਕ ਛੋਟੀ ਜਿਹੀ ਕਵਿਤਾ ਲਿਖੀ ਹੋਈ, ਛੋਟਾ ਜਿਹਾ ਸ਼ੇਅਰ ਲਿਖਿਆ Vinesh Phogat ਵਾਸਤੇ। ਉਸ ਤੋਂ ਕੀ ਲਿਖਿਆ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Rana Ranbir ਲਿਖਦੇ ਨੇ, ਹੰਝੂ ਹਾਰ ਨਹੀਂ ਹੁੰਦੇ, ਜਜ਼ਬੇ ਮਾਰ ਨਹੀਂ ਹੁੰਦੇ, ਜੋ ਕਰਾਮਾਤੀ ਹੁੰਦੇ ਨੇ ਕਦੇ ਬੇਕਾਰ ਨਹੀਂ ਹੁੰਦੇ। ਸੋ ਇਹ ਸਤਰਾਂ ਜਿਹੜੀਆਂ Rana Ranbir ਵੱਲੋਂ ਲਿਖੀਆਂ ਗਈਆਂ ਨੇ Vinesh Phogat ਵਾਸਤੇ। ਉਸ ਤੋਂ ਬਾਅਦ ਕਈ ਹੋਰ ਕਲਾਕਾਰ ਵੀ ਜਿਹੜੇ ਅੱਗੇ ਆਏ ਨੇ ਤੇ Vinesh Phogat ਦਾ ਦੀ ਜਿਹੜੀ ਹੌਸਲਾ ਅਫਜ਼ਾਈ ਕਰਦੇ ਪਏ ਨੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਪੈਰਿਸ ਦੇ ਵਿੱਚ ਓਲੰਪਿਕ ਗੇਮਸ ਚੱਲ ਰਹੀਆਂ ਨੇ, ਤਾਂ ਉੱਥੇ ਹੀ ਸਾਰੇ ਭਾਰਤ ਦੀਆਂ ਨਜ਼ਰਾਂ Vinesh Phogat ਤੇ ਸੀ, ਕਿਉਂਕਿ ਬਹੁਤ ਸ਼ਾਨਦਾਰ ਖੇਡੇ ਸੀ ਤੇ ਉਸ ਤੋਂ ਬਾਅਦ ਸਭ ਨੂੰ ਇਹੀ ਅੰਦਾਜ਼ਾ ਸੀਗਾ ਕਿ ਉਹ ਭਾਰਤ ਵਾਸਤੇ ਗੋਲਡ ਲੈ ਕੇ ਆਉਣਗੇ, ਪਰ ਉਹਨਾਂ ਦੇ ਮੈਚ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ ਸੌ ਗ੍ਰਾਮ ਭਾਰ ਵੱਧ ਗਿਆ ਤੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਇਸ ਤੋਂ ਬਾਅਦ ਕਈ celebrity, ਕਈ ਕਲਾਕਾਰ, ਕਈ ਦੇਸ਼ ਦੇ ਹੋਰ ਲੋਕ ਅੱਗੇ ਆਏ ਤੇ Vinesh Phogat ਦੀ ਹੌਸਲਾ ਅਫਜ਼ਾਈ ਕਰਨੀ ਸ਼ੁਰੂ ਕਰ ਦਿੱਤੀ। ਤੇ ਉੱਥੇ ਹੀ ਚੱਲਦਿਆਂ Rana Ranbir ਨੇ ਵੀ ਇੱਕ ਪੋਸਟ ਪਾਈ ਹੈ, Vinesh Phogat ਨੂੰ ਇੱਕ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਜਿਸ ਅੰਦਾਜ਼ ਦੇ ਵਿੱਚ ਉਹ ਗੱਲ ਕਰਦੇ ਨੇ, ਕਿਉਂਕਿ ਖੁਦ ਰਾਈਟਰ ਵੀ ਨੇ, actor ਵੀ ਨੇ, ਡਾਇਰੈਕਟਰ ਵੀ ਨੇ, ਤਾਂ ਇੱਕ ਛੋਟੀ ਜਿਹੀ ਕਵਿਤਾ ਲਿਖੀ ਹੋਈ, ਛੋਟਾ ਜਿਹਾ ਸ਼ੇਅਰ ਲਿਖਿਆ Vinesh Phogat ਵਾਸਤੇ। ਉਸ ਤੋਂ ਕੀ ਲਿਖਿਆ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Rana Ranbir ਲਿਖਦੇ ਨੇ, ਹੰਝੂ ਹਾਰ ਨਹੀਂ ਹੁੰਦੇ, ਜਜ਼ਬੇ ਮਾਰ ਨਹੀਂ ਹੁੰਦੇ, ਜੋ ਕਰਾਮਾਤੀ ਹੁੰਦੇ ਨੇ ਕਦੇ ਬੇਕਾਰ ਨਹੀਂ ਹੁੰਦੇ। ਸੋ ਇਹ ਸਤਰਾਂ ਜਿਹੜੀਆਂ Rana Ranbir ਵੱਲੋਂ ਲਿਖੀਆਂ ਗਈਆਂ ਨੇ Vinesh Phogat ਵਾਸਤੇ। ਉਸ ਤੋਂ ਬਾਅਦ ਕਈ ਹੋਰ ਕਲਾਕਾਰ ਵੀ ਜਿਹੜੇ ਅੱਗੇ ਆਏ ਨੇ ਤੇ Vinesh Phogat ਦਾ ਦੀ ਜਿਹੜੀ ਹੌਸਲਾ ਅਫਜ਼ਾਈ ਕਰਦੇ ਪਏ ਨੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਪੈਰਿਸ ਦੇ ਵਿੱਚ ਓਲੰਪਿਕ ਗੇਮਸ ਚੱਲ ਰਹੀਆਂ ਨੇ, ਤਾਂ ਉੱਥੇ ਹੀ ਸਾਰੇ ਭਾਰਤ ਦੀਆਂ ਨਜ਼ਰਾਂ Vinesh Phogat ਤੇ ਸੀ, ਕਿਉਂਕਿ ਬਹੁਤ ਸ਼ਾਨਦਾਰ ਖੇਡੇ ਸੀ ਤੇ ਉਸ ਤੋਂ ਬਾਅਦ ਸਭ ਨੂੰ ਇਹੀ ਅੰਦਾਜ਼ਾ ਸੀਗਾ ਕਿ ਉਹ ਭਾਰਤ ਵਾਸਤੇ ਗੋਲਡ ਲੈ ਕੇ ਆਉਣਗੇ, ਪਰ ਉਹਨਾਂ ਦੇ ਮੈਚ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ ਸੌ ਗ੍ਰਾਮ ਭਾਰ ਵੱਧ ਗਿਆ ਤੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਇਸ ਤੋਂ ਬਾਅਦ ਕਈ celebrity, ਕਈ ਕਲਾਕਾਰ, ਕਈ ਦੇਸ਼ ਦੇ ਹੋਰ ਲੋਕ ਅੱਗੇ ਆਏ ਤੇ Vinesh Phogat ਦੀ ਹੌਸਲਾ ਅਫਜ਼ਾਈ ਕਰਨੀ ਸ਼ੁਰੂ ਕਰ ਦਿੱਤੀ। ਤੇ ਉੱਥੇ ਹੀ ਚੱਲਦਿਆਂ Rana Ranbir ਨੇ ਵੀ ਇੱਕ ਪੋਸਟ ਪਾਈ ਹੈ, Vinesh Phogat ਨੂੰ ਇੱਕ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਜਿਸ ਅੰਦਾਜ਼ ਦੇ ਵਿੱਚ ਉਹ ਗੱਲ ਕਰਦੇ ਨੇ, ਕਿਉਂਕਿ ਖੁਦ ਰਾਈਟਰ ਵੀ ਨੇ, actor ਵੀ ਨੇ, ਡਾਇਰੈਕਟਰ ਵੀ ਨੇ, ਤਾਂ ਇੱਕ ਛੋਟੀ ਜਿਹੀ ਕਵਿਤਾ ਲਿਖੀ ਹੋਈ, ਛੋਟਾ ਜਿਹਾ ਸ਼ੇਅਰ ਲਿਖਿਆ Vinesh Phogat ਵਾਸਤੇ। ਸੋ ਕੀ ਲਿਖਿਆ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Rana Ranbir ਲਿਖਦੇ ਨੇ, ਹੰਝੂ ਹਾਰ ਨਹੀਂ ਹੁੰਦੇ, ਜਜ਼ਬੇ ਮਾਰ ਨਹੀਂ ਹੁੰਦੇ, ਜੋ ਕਰਾਮਾਤੀ ਹੁੰਦੇ ਨੇ ਕਦੇ ਬੇਕਾਰ ਨਹੀਂ ਹੁੰਦੇ। ਸੋ ਇਹ ਸਤਰਾਂ ਜਿਹੜੀਆਂ Rana Ranbir ਵੱਲੋਂ ਲਿਖੀਆਂ ਗਈਆਂ ਨੇ Vinesh Phogat ਵਾਸਤੇ। ਉਸ ਤੋਂ ਬਾਅਦ ਕਈ ਹੋਰ ਕਲਾਕਾਰ ਵੀ ਜਿਹੜੇ ਅੱਗੇ ਆਏ ਨੇ ਤੇ Vinesh Phogat ਦਾ ਦੀ ਜਿਹੜੀ ਹੌਸਲਾ ਅਫਜ਼ਾਈ ਕਰਦੇ ਪਏ ਨੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।